ਹਾਂਜੀ ਖੜੇ ਆ ਨਗਰ ਕਾਉਂਸਲ ਦਰਾਹਾ ਦੇ ਵਿਖੇ ਜਿਸ ਤਰ੍ਹਾਂ ਕਿ ਅੱਜ ਪੰਚਾਇਤੀ ਚੋਣਾਂ ਦੇ ਜੋ ਫਾਰਮ ਨੇ ਪੰਚਾਂ ਤੇ ਸਰਪੰਚਾਂ ਦੇ ਫਾਰਮ ਭਰਨ ਦੀ ਆਖਰੀ ਤਰੀਕ ਹੈ ਜਿਸ ਨੂੰ ਲੈ ਕੇ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਦੂਸਰੇ ਪਾਸੇ ਲੋਕਾਂ ਦੀ ਇਸ ਲੋਕ ਇਸ ਲੋਕ ਸ਼ਿਕਾਇਤ ਕਰ ਰਹੇ ਨੇ ਕਿ ਜੋ ਉਹਨਾਂ ਦੇ ਕੰਮ ਨੇ ਬੜੀ ਹੀ ਢਿੱਲੀ ਸਪੀਡ ਨਾਲ ਹੋ ਰਹੇ ਨੇ ਇਹ ਅੱਗੇ ਡਿਸਾਈਡ ਕਰਦਿਆਂ ਨੇ ਕਿ ਰਾਜ ਦੇ ਵਿੱਚ ਜਾ ਕੇਂਦਰ ਦੇ ਵਿੱਚ ਕਿਸ ਪਾਰਟੀ ਦੀ ਸਰਕਾਰ ਹੋਵੇਗੀ ਪੰਚਾਇਤੀ ਚੋਣਾਂ ਨੂੰ ਲੈ ਕੇ ਲੋਕਾਂ ਦਾ ਭਾਰੀ ਅਰਸ਼ਾ ਹੁੰਦਾ ਕਿਉਂਕਿ ਜੋ ਮੁੱਢਲੀ ਇਕਾਈ ਹੈ ਲੋਕਤੰਤਰ ਦੀ ਮੁੱਢਲੀ ਇਕਾਈ ਹੈ ਉਹ ਪੰਚਾਇਤੀ ਚੋਣਾਂ ਹੁੰਦੀਆਂ ਨੇ ਤੇ ਜਿਸ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਅਰਸ਼ਾ ਹੈ ਤੇ ਆ ਉਹ ਕਰਦੇ ਆ ਆਮ ਲੋਕਾਂ ਦੇ ਨਾਲ ਗੱਲਬਾਤ ਜਗਦੇਵ ਸਿੰਘ ਬੋਪਰਾ ਹਾਂ ਜਗਦੇਵ ਬੋਪਰਾ ਸਾਹਿਬ ਹਾਂਜੀ ਜਿਸ ਤਰ੍ਹਾਂ ਕਿ ਲੋਕ ਸਭਾ ਦੀਆਂ ਜੋ ਚੋਣਾਂ ਜੋ ਪੰਚਾਇਤੀ ਚੋਣਾਂ ਨੇ ਹਾਂਜੀ ਇਸ ਵਿੱਚ ਜੋ ਫਾਰਮ ਭਰਨ ਦੀ ਹੈ ਜੀ ਆਖਰੀ ਮਿਤੀ ਹੈ ਜਿਸ ਨੂੰ ਲੈ ਕੇ ਭਾਰੀ ਰਸ਼ ਹੈ ਲੋਕਾਂ ਵਿੱਚ ਭਾਰੀ ਰਸ਼ ਆ ਵੀ ਪਾਇਆ ਜਾ ਰਿਹਾ ਹੈ ਦੂਸਰੀ ਪਾਸੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਨੇ ਕਿ ਇਹ ਜੋ ਪ੍ਰੋਸੈਸਾ ਬਹੁਤ ਗੁੰਝਲਦਾਰ ਬਣਾ ਦਿੱਤਾ ਗਿਆ ਚਾਰ-ਚਾਰ ਵਾਅ ਮੰਗੇ ਗਏ ਨੇ ਕੀ ਕਹੋਂਗੇ ਇਸ ਬਾਰੇ ਇਹ ਤਾਂ ਬਿਲਕੁਲ ਸਹੀ ਗੱਲ ਹੈ ਤੁਸੀਂ ਦੇਖ ਹੀ ਰਹੇ ਹੋ ਰਸ਼ ਕਿੰਨਾ ਪਿਆ ਹੈ ਅਸੀਂ ਪਹਿਲਾਂ ਹੁਣੇ ਥੋੜੇ ਬੈਲ ਟਾਈਮ ਪਹਿਲਾਂ ਬਲਾਗ ਜਾ ਕੇ ਆਏ ਹਾਂ ਉੱਥੇ ਵੀ ਇਹੀ ਹਾਲ ਸੀ ਉੱਥੇ ਇੱਕ ਜਗ੍ਹਾ ਤੇ ਜਿੰਦਾ ਲੱਗਿਆ ਸੀ ਤੇ ਅੰਦਰ ਬੰਦੇ ਬੈਠੇ ਸੀ ਦੋ ਰਸਤੇ ਦੀ ਪਤਾ ਨਹੀਂ ਕੀ ਸਿਸਟਮ ਬਣਾਇਆ ਉੱਥੇ ਠੀਕ ਹੈ ਪਰ ਸਾਡੇ ਜਾਣ ਤੋਂ ਬਾਅਦ ਉਹਨਾਂ ਨੇ ਲੌਗ ਖੋਲਤਾ ਜ਼ਰੂਰ ਫਿਰ ਕਹਿੰਦੇ ਸਿਸਟਮ ਅਸੀਂ ਹੁਣ ਥੋੜਾ ਚੇਂਜ ਕਰਿਆ ਇੱਕ ਇੱਕ ਪਿੰਡ ਵਾਈ ਜੇ ਅਸੀਂ ਕਰਿਆ ਪਰ ਜਿਹੜਾ ਰਸ਼ ਹੈ ਮੈਨੂੰ ਲੱਗ ਰਿਹਾ ਹੈ ਕਿ ਅੱਜ ਪੂਰਾ ਪੇਪਰ ਨਹੀਂ ਭਰੇ ਜਾਣੇ ਸਾਰਿਆਂ ਦੇ ਹਾਂਜੀ ਇਸ ਬਾਰੇ ਬਹੁਤ ਘੱਟ ਮਿਲਿਆ ਠੀਕ ਹੈ ਜੀ ਇਸ ਦੇ ਵਿੱਚ ਇੱਕ ਤਾਂ ਕੁਝ ਬੰਦੇ ਇਦਾਂ ਹੁੰਦੇ ਨੇ ਕੁਝ ਦਾ ਟ੍ਰੈਂਡ ਹੁੰਦੇ ਨੇ ਕੁਝ ਅਨਟ੍ਰੈਂਡ ਹੁੰਦੇ ਨੇ ਜਿਹੜੇ ਅਨਟ੍ਰੈਂਡ ਨੇ ਉਹਨਾਂ ਨੇ ਪੁੱਛ ਪੁੱਛ ਕੇ ਕੰਮ ਕਰਨਾ ਉਹਨਾਂ ਦਾ ਕੋਈ ਨਾ ਕੋਈ ਪੇਪਰ ਅਧੂਰਾ ਰਹਿ ਜਾਂਦਾ ਇਸ ਕਰਕੇ ਟਾਈਮ ਦੀ ਕਮੀ ਹੋਣ ਕਰਕੇ ਇਹ ਕਾਫੀ ਜ਼ਿਆਦਾ ਵਰਤ ਪਿਆ ਹਾਂਜੀ ਜਿਸ ਤਰ੍ਹਾਂ ਕਿ ਕਾਰਜ ਸਦਕ ਅਫਸਰ ਨਾਲ ਗੱਲ ਹੋਈ ਹੈ ਉਹਨਾਂ ਨੇ ਕਿਹਾ ਵੀ 3 ਵਜੇ ਤੱਕ ਜੋ ਸਾਡੇ ਕੋਲੇ ਫਾਰਮ ਜਮ੍ਹਾਂ ਹੋ ਜਾਣਗੇ ਅਸੀਂ ਉਹ ਹੀ ਫੜਾਂਗੇ ਵੀ 3 ਵਜੇ ਤੱਕ ਹੀ ਜੋ ਫਾਰਮ ਸਾਡੇ ਕੋਲੇ ਜਮ੍ਹਾਂ ਹੋ ਜਾਣਗੇ ਅਸੀਂ ਉਹ ਉਹ ਬੰਦਿਆਂ ਦੇ ਅੱਗੇ ਮਤਲਬ ਪ੍ਰੋਸੀਡ ਕਰਾਂਗੇ ਉਸ ਤੋਂ ਬਾਅਦ ਕੋਈ ਫਾਰਮ ਨਹੀਂ ਫੜਾਂਗੇ ਕੀ ਕਹਾਂ ਨਹੀਂ ਅਸੀਂ ਤਾਂ ਇਹ ਚਾਹੁੰਦੇ ਆ ਵੀ ਜਿੰਨੇ ਬੰਦੇ ਰਹਿ ਜਾਣਗੇ ਉਹਨਾਂ ਨੂੰ ਅੱਗੇ ਟਾਈਮ ਦਿੱਤਾ ਜਾਵੇ ਅੱਜ ਨਹੀਂ ਕਰ ਸਕਦੇ ਕਿਉਂ ਕਮੀ ਮਹਿਕਮੇ ਦੀ ਡਿਪਾਰਟਮੈਂਟ ਦੀ ਕਮੀ ਹੈ ਲੋਕ ਆਪਣੀ ਮਰਜ਼ੀ ਨਾਲ ਫਾਰਮ ਨਹੀਂ ਭਰ ਸਕਦੇ ਸੋ ਇਸ ਕਰਕੇ ਜਿਹੜੇ ਅਧੂਰੇ ਫਾਰਮ ਜਿਹੜੇ ਰਹਿ ਜਾਣਗੇ ਉਹਨਾਂ ਨੂੰ ਅੱਗੇ ਟਾਈਮ ਦੇਣਾ ਚਾਹੀਦਾ ਅਸੀਂ ਇਹ ਚਾਹੁੰਦੇ ਹਾਂ ਜਿਸ ਤਰ੍ਹਾਂ ਕਿ ਜੋ ਪੰਚਾਇਤੀ ਚੋਣਾਂ ਹੁੰਦੀਆਂ ਨੇ ਇਹ ਲੋਕਤੰਤਰ ਦਾ ਮਤਲਬ ਕਿ ਮੁੱਢਲੀ ਇਕਾਈ ਤੋਂ ਸ਼ੁਰੂ ਹੁੰਦੀਆਂ ਨੇ ਇਹ ਡਿਸਾਈਡ ਕਰਦੇ ਨੇ ਕਿ ਕੇਂਦਰ ਵਿੱਚ ਜਾਂ ਸਟੇਟ ਵਿੱਚ ਕਿਸ ਪਾਰਟੀ ਸਰਕਾਰ ਬਣੂਗੀ ਇਸ ਵਿੱਚ ਨਸ਼ੇ ਦੀ ਦੁਰਵਰਤੋਂ ਵੀ ਹੁੰਦੀ ਆ ਕੀ ਸੰਦੇਸ਼ ਦੇਣਾ ਚਾਹੋਗੇ ਨਸ਼ੇ ਦੀ ਦੁਰਵਰਤੋਂ ਬਿਲਕੁਲ ਸਹੀ ਗੱਲ ਹੈ ਜੀ ਨਸ਼ੇ ਦੀ ਦੁਰਵਰਤੋਂ ਨਸ਼ਾ ਤਾਂ ਸ਼ੁਰੂ ਹੀ ਹੋ ਚੁੱਕਿਆ ਹੈ ਕਈ ਜਗ੍ਹਾ ਤੇ ਸਾਨੂੰ ਪਤਾ ਲੱਗਿਆ ਕਿਉਂ ਜਿਹੜੇ ਨਸ਼ਾ ਵੇਚਣ ਵਾਲੇ ਨੇ ਇਹ ਥੋੜਾ ਚੋਰੀ-ਚੋਰੀ ਅੰਡਰਗ੍ਰਾਉਂਡ ਹੋ ਕੇ ਕੰਮ ਕਰਦੇ ਨੇ ਆਮ ਕਰਕੇ ਸੋ ਇਸ ਕਰਕੇ ਇਹ ਬਹੁਤ ਘਟਿਆ ਗੱਲ ਹੈ ਜਿਹੜੇ ਲੋਕ ਨਸ਼ਾ ਵੇਚ ਕੇ ਜਾਂ ਉਹ ਕਰਕੇ ਪੰਜੀ ਸਰਪੰਚੀ ਲੈਣਗੇ ਉਹ ਅੱਗੇ ਲੋਕਾਂ ਦਾ ਕੀ ਸੁਧਾਰ ਕਰ ਦੇਣਗੇ ਇਹ ਬਿਲਕੁਲ ਇਸ ਤੇ ਲਗਾਮ ਲਗਣੀ ਚਾਹੀਦੀ ਹੈ ਅਸੀਂ ਇਸ ਦੇ ਉਲਟ ਸਰ ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਦਾ ਅੱਜ ਫਾਰਮ ਦਾ ਆਖਰੀ ਦਿਨ ਹੈ ਕਿੰਨੇ ਮੂਤ ਡਸਟਰ ਬਣਾਏ ਗਏ ਨੇ ਤੇ ਕਿੰਨੇ ਵਜੇ ਤੱਕ ਤੁਸੀਂ ਫਾਰਮ ਭਰੋ ਦੇਖੋ ਜੀ ਮੇਰੇ ਕੋਲ ਦਰਾਹਾ 1 ਕਲਸਟਰ ਜਿਹੜਾ ਹੈਗਾ ਇਹਦੇ ਵਿੱਚ ਨੌ ਪਿੰਡ ਨੇ 3 ਵਜੇ ਤੱਕ ਜਿਹੜਾ ਪੰਜਾਬ ਸਰਕਾਰ ਦਾ ਟਾਈਮ ਦਿੱਤਾ ਹੈ 11 ਵਜੇ ਤੱਕ 3 ਵਜੇ ਤੱਕ 3 ਵਜੇ ਤੋਂ ਜਿਹੜੇ ਲਾਸਟ ਲੈਂਡ ਵਿੱਚ ਬੰਦੇ ਲੱਗ ਜਾਣਗੇ ਅਸੀਂ ਉਹਨਾਂ ਨੂੰ ਲਾਸਟ ਵਿੱਚ ਨੰਬਰ ਇੱਕ ਟੋਕਨ ਦਵਾਂਗੇ ਚਾਹੇ ਸਾਨੂੰ 5 ਵਜੇ ਜਾਣ ਚਾਹੇ 6 ਵਜੇ ਜਾਂ 7 ਵਜੇ ਜਿਹੜੇ 3 ਵਜੇ ਤੱਕ ਲਾਈਨ ਦੇ ਵਿੱਚ ਲੱਗ ਜਾਣਗੇ ਅਸੀਂ ਸਾਰਿਆਂ ਦੇ ਨਾਮਿਨੇਸ਼ਨ ਲਵਾਂਗੇ ਸਰ ਜਿਸ ਤਰ੍ਹਾਂ ਕਿ ਰਸ਼ ਕਾਫੀ ਹੈ ਬਾਹਰ ਦੇ ਲੋਕਾਂ ਉਹਨਾਂ ਨੇ ਮਤਲਬ ਸ਼ਿਕਾਇਤ ਕੀਤੀ ਜਾ ਰਹੀ ਹੈ ਕਿ ਮਤਲਬ ਸਹੀ ਤੇ ਕਿੰਨਾ ਸਹੀ ਫੀਡ ਨਾ ਨਹੀਂ ਕੰਮ ਹੋ ਰਿਹਾ ਹੈਗਾ ਦੇਖੋ ਤੁਸੀਂ ਸਾਹਮਣੇ ਦੇਖ ਰਹੇ ਹੋ ਸਾਡਾ ਪ੍ਰੋਸੈਸ ਕਰਨ ਬਧੀ ਚੱਲ ਰਿਹਾ ਪੰਜ ਚਾਰ ਮਿੰਟ ਇੱਕ ਬੰਦੇ ਨੂੰ ਲੱਗਦੇ ਨੇ ਤੇ ਪ੍ਰੋਪਰ ਪ੍ਰੋਸੈਸਿੰਗ ਨਾ ਕਰ ਰਹੇ ਹਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਸਾਨੂੰ ਤੇ ਹਰੇਕ ਨੇ ਇਹੀ ਸਰਾਇਆ ਵੀ ਥੋੜਾ ਸ ਪ੍ਰੋਸੈਸ ਜਿਹੜਾ ਸਿਸਟਮ ਬਹੁਤ ਵਧੀਆ ਚੱਲ ਰਿਹਾ ਹੈ। ਕਿ ਸਰ ਜਿਹੜੇ ਬੰਦੇ ਬਾਹਰ ਆ ਜਾਣਗੇ 3 ਵਜੇ ਤੋਂ ਬਾਅਦ ਉਹਨਾਂ ਦਾ ਪ੍ਰਕਿਰਿਆ ਦਿੱਤਾ ਜਾਏਗਾ। ਦੇਖੋ 3 ਵਜੇ ਤੱਕ ਜਿਹੜੇ ਲਾਈਨ ਦੇ ਵਿੱਚ ਲੱਗਣਗੇ ਜੀ ਠੀਕ ਹੈ ਜੀ। ਚਾਹੇ ਉਹ ਜਿੰਨੇ ਮਰਜ਼ੀ ਲਾਈਨ ਵਿੱਚ ਲੱਗ ਜਾਣ 3 ਵਜੇ ਤੱਕ ਜਿਨ੍ਹਾਂ ਦੀ ਐਂਟਰੀ ਹੋ ਜਾਏਗੀ ਅਸੀਂ ਉਹਨਾਂ ਦਾ ਜਿਹੜਾ ਨਾਮੀਨੇਸ਼ਨ ਫਾਰਮ ਲਵਾਂਗੇ। ਇੱਕ ਸਰ ਲੋਕਾਂ ਦੀ ਹੋਰ ਸ਼ਿਕਾਇਤ ਹੈ ਵੀ ਥੋੜਾ ਕੰਪਲੈਕਸ ਕਰਤਾ ਜਿਹੜਾ ਸਿਸਟਮ ਦਾ ਹੈ ਵੀ ਚਾਰ ਚਾਰ ਗਵਾਹ ਹੁਣ ਮੰਗੇ ਜਾ ਰਹੇ ਨੇ ਪਹਿਲਾਂ ਦੋ ਹੁੰਦੇ ਸੀਗੇ ਇਸ ਬਾਰੇ ਕੀ ਕਹੋਗੇ? ਦੇਖੋ ਤੇ ਜਿਵੇਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਇਹਨਾਂ ਪ੍ਰੋਸੈਸਾਂ ਨੂੰ ਸਰਲ ਬਣਾਇਆ ਗਿਆ ਅਸੀਂ ਉਸ ਮੁਤਾਬਕ ਆਪਣਾ ਕੰਮ ਕਾ ਜਿਹੜਾ ਕਰ ਰਹੇ ਹਾਂ ਦੇਖੋ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਜ਼ਰੂਰ ਸਾਹਮਣੇ ਆਈਆਂ ਨੇ ਮੈਂ ਮਲੋਤ ਜਾ ਕੇ ਆਇਆ ਉੱਥੇ ਵੀ ਗੇਟ ਬੰਦ ਕਰ ਰੱਖੇ ਸੀ ਸਰਕਾਰ ਦੇ ਦੁਆਇਆ ਥੱਲੇ ਉਹ ਮੈਂ ਡੀਸਾ ਨਾਲ ਗੱਲ ਕਰਕੇ ਗੇਟ ਖੁਲਾਏ ਲੋਕਾਂ ਦੀ ਐਂਟਰੀ ਕਰਾਈ ਉੱਥੇ ਸਮੂਥਲੀ ਕੰਮ ਚੱਲ ਪਿਆ ਹੁਣ ਮੈਂ ਦਰਾਹੇ ਆਇਆ ਸੀ ਮਾਰਕੀਟ ਕਮੇਟੀ ਦਫਤਰ ਇੱਥੇ ਕਲਸਟਰ ਨੰਬਰ 7 ਤੇ ਜਿਹੜਾ 6 ਆ ਸਿਰਫ ਕਲਾਸਟਰ 6 ਤੇ ਇੱਕ ਅਪਾਇੰਟ ਕੀਤਾ ਹੋਇਆ ਅਫਸਰ ਕਲਾਸਟਰ 7 ਚ 2 ਪੁਆਇੰਟ ਕੀਤੇ ਹੋਣੇ ਇਹਦੇ ਨਾਲ ਸਾਰੀ ਰਾਤ ਚਾਹੇ ਕਾਗਜ਼ਪ੍ਰੀਯੰਤਾ ਵੀ ਕੰਪਲੀਟ ਨਹੀਂ ਹੋਏ ਸੋ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ ਪੂਰੇ ਅਫਸਰ ਤਨਾਤ ਕਰਨੇ ਚਾਹੀਦੇ ਨੇ ਤੇ ਜਿਹੜੇ ਲੋਕ ਹਰਾਸ ਹੁੰਦੇ ਨੇ ਉਹਨਾਂ ਦੀਆਂ ਫਾਈਲਾਂ ਚੈੱਕ ਕਰਕੇ ਰੱਖਣ ਤੇ ਚਾਹੇ ਜਿੰਨਾ ਮਰਜ਼ੀ ਸਮਾਂ ਲੱਗੇ ਇੱਕ ਇੱਕ ਦੀ ਫਾਈਲ ਚੈੱਕ ਕਰਕੇ ਜੇ ਕੋਈ ਉਹਦੇ ਚ ਖਾਮੀ ਆ ਤਾਂ ਅਫਸਰ ਦਾ ਫਰਜ਼ ਬਣਦਾ ਉਹਨਾਂ ਨੂੰ ਦੱਸਣ ਵੀ ਇਹ ਖਾਮੀ ਆ ਉਹਨੂੰ ਪੂਰਾ ਕਰਕੇ ਲਿਆਓ ਤੇ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਜਿਹੜੀ ਡੈਮੋਕ੍ਰੇਸੀ ਆ ਡੈਮੋਕ੍ਰੇਸੀ ਬਹਾਲ ਰਹਿਣੀ ਚਾਹੀਦੀ ਆ ਲੋਕਤੰਤਰਕ ਤਰੀਕਾ ਹਰ ਬੰਦੇ ਨੂੰ ਚੋਣ ਲੜਨ ਦਾ ਚਾਹੇ ਕਿਸੇ ਧੜੇ ਵੱਲੋਂ ਲੜੇ ਕਿਸੇ ਪਾਰਟੀ ਵੱਲੋਂ ਲੜੇ ਨਿਰਪੱਖ ਫੇਅਰ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ ਇਹੀ ਸਰਕਾਰ ਦੀ ਗੱਲ ਆ ਇਹੀ اپੋਜੀਸ਼ਨ ਦੀ ਗੱਲ ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਨੇ ਨਸ਼ੇ ਦੀ ਖੁੱਲ ਕੇ ਦਰਵਰਤੋਂ ਹੁੰਦੀ ਆ ਲੋਕਾਂ ਨੂੰ ਕੀ ਲੋਕਾਂ ਨੂੰ ਕੀ ਮਸ ਸੰਦੇਸ਼ ਦੇਣਾ ਚਾਹੋ ਦੇਖੋ ਜਿਹੜੇ ਕਹਿੰਦੇ ਸੀ 4 ਦਿਨ ਚ ਨਸ਼ਾ ਖਤਮ ਕਰ ਦਾਂਗੇ ਅੱਜ 3 ਸਾਲ ਹੋ ਗਏ ਡਰੱਗ ਪਿੰਡਾਂ ਦੇ ਵਿੱਚ ਚੌਤਰਿਆਂ ਤੇ ਸਾਂਝੀ ਜਗ੍ਹਾ ਤੇ ਰੱਖ ਕੇ ਵੇਚੀ ਜਾ ਰਹੀ ਆ ਇਹਨਾਂ ਦੇ ਜਿਹੜੇ ਲੀਡਰ ਨੇ ਮੰਥਲੀਆਂ ਲੈ ਰਹੇ ਨੇ ਬਕਵਾਰ ਰਹੇ ਨੇ ਸੋ ਅੱਜ ਕਿੱਥੇ ਗਿਆ ਉਹ ਬਦਲਾਅ ਇਹ ਬਦਲਾਅ ਨਹੀਂ ਲੋਕਾਂ ਨਾਲ ਬਦਲਾ ਲਿਆ ਜਾ ਰਿਹਾ ਸੋ ਬੇਨਤੀ ਆ ਸਰਕਾਰ ਜਾਗੇ ਪਾਰਲੀਮੈਂਟ 'ਚ ਲੋਕਾਂ ਨੇ ਜਗਾਤੀ 13 ਕਹਿੰਦੇ ਸੀ ਤਿੰਨ ਆਏ ਨੇ ਹੁਣ ਪੰਜਾਬ 'ਚ ਜਿਹੜੀ ਕਾਂਗਰਸ ਪਾਰਟੀ اپੋਜੀਸ਼ਨ ਦਾ ਰੋਲ ਅਦਾ ਕਰ ਰਹੀ ਆ ਸਭ ਤੋਂ ਵੱਧ ਪੰਚਾਇਤਾਂ ਕਾਂਗਰਸ ਪਾਰਟੀ ਦੀਆਂ ਬਣ ਗਈਆਂ ਅੱਜ ਪ੍ਰਧਾਨ ਜੀ ਕਿਨਾਂ ਜੀ ਮੇਰਾ ਨਾਮ ਮਲਕੀਸ਼ ਸਿੰਘ ਧਾਲੀਵਾਲ ਪ੍ਰਧਾਨ ਨਗਰ ਕੌਂਸਲ ਪਾਇਲ ਅੱਜ ਜੈਤੀ ਚੋਣਾਂ ਦੇ ਸਬੰਧ ਚ ਨਾਮਿਨੇਸ਼ਨ ਪੇਪਰ ਦਾਖਲ ਕਰਨ ਆਏ ਆ ਤੇ ਬੜਾ ਤਸ਼ਾਹ ਹੈ ਲੋਕਾਂ ਚ ਤੇ ਇਹ ਜਿਹੜੀ ਨਗਰ ਕੌਂਸਲਾਂ ਜਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਮੁੱਢਲੀਆਂ ਇਕਾਈਆਂ ਹੁੰਦੀਆਂ ਲੋਕ ਰਾਜ ਦੀਆਂ ਤੇ ਇਹਦੇ ਚ ਛਾਰਿਆਂ ਨੂੰ ਵੀ ਸ਼ਮੂਲੀਅਤ ਕਰਨੀ ਇੱਕ ਸ਼ੁਭ ਸ਼ਗਨ ਹੁੰਦਾ ਹੈ ਤੇ ਬਹੁਤ ਪਿੰਡਾਂ 'ਚ ਸਰਬਸੰਗਤੀਆਂ ਹੋ ਰਹੀਆਂ ਉਹ ਵੀ ਬਹੁਤ ਵਧੀਆ ਗੱਲ ਹੈ ਤੇ ਇਹਦੇ 'ਚ ਜਿਹੜੀ ਪਾਰਟੀ ਜਿਹੜੀ ਲੈਵਲ ਹੈ ਉਹ ਬਾਅਦ 'ਚ ਵਿਚਾਰਿਆ ਜਾਂਦਾ ਪਹਿਲਾਂ ਬੰਦਾ ਵਿਚਾਰਿਆ ਜਾਂਦਾ ਤੇ ਇਹ ਬੜੀ ਵਧੀਆ ਗੱਲ ਹੈ ਵੀ ਬਹੁਤ ਵੱਡੀ ਗਿਣਤੀ 'ਚ ਸਰਪੰਚ ਪੰਚ ਆਪਣੇ ਨਾਮੀਨੇਸ਼ਨ ਪੇਪਰ ਇੱਥੇ ਦਾਖਲ ਕਰ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਜਿਹੜਾ ਹੈਗਾ ਆਪਸੀ ਭਾਈਚਾਰ ਪਸਾਂਝ ਰਹੀ ਵੇਰੀ ਲੋਕਾਂ ਨੂੰ ਅਪੀਲ ਹੈ ਵੀ ਆਪਣੇ ਨੁਮਾਇੰਦੇ ਨੇ ਜਿਹੜੇ ਚੁਣੇ ਜਾਣ ਜਿਵੇਂ ਰਾਜ ਜਿਸ ਤਰ੍ਹਾਂ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ ਹਾਂਜੀ ਇਹ ਸਰਕਾਰ ਵੱਲੋਂ ਅੱਜ ਮੈਂ ਬੇਕਾਲਾਸ਼ ਤਰ੍ਹਾਂ ਕੋਈ ਵਿਕਤਾ ਕੀਤੀ ਨਹੀਂ ਹੈ ਕਰਦਾ ਹੀ ਮੈਂ ਚੋਣਾਂ ਨਿਰਪੱਖ ਹੋ ਸਕਣ ਨਸ਼ੇ ਦੁਰਵਰਤੋਂ ਨਾ ਹੋਵੇ ਕਿਸੇ ਨਾਲ ਕੋਈ ਤੱਕੀ ਸ਼ਾਈ ਨਾ ਹੋਵੇ ਹਾਂਜੀ ਇਸ ਕਰਕੇ ਲੈ ਕੇ ਐਮਐਲਏ ਸਾਹਿਬ ਬੜਾ ਸੁਚੇਤ ਨੇ ਉਹਨਾਂ ਨੇ ਆਪਣੇ ਵਲੰਟੀਅਰਾਂ ਦੀਆਂ ਸਾਡੇ ਭਰਾਵਾਂ ਦੀਆਂ ਡਿਊਟੀਆਂ ਲਾਈਆਂ ਨੇ ਉਹ ਪਿੰਡਾਂ ਵਿੱਚ ਜਾ ਰਹੇ ਨੇ ਜਿੱਥੇ ਕਿਸੇ ਨਾਲ ਕੋਈ ਧੱਕੇ ਵਾਲੀ ਗੱਲ ਜਾਂ ਕੋਈ ਹੋਰ ਪਿਛਲੀਆਂ ਪਿਰਤਾਂ ਜਿਵੇਂ ਕਹਿੰਦੇ ਨੇ दारू ਜਾਂ ਕਿਸੇ ਤਰ੍ਹਾਂ ਨਾਲ ਪ੍ਰਭਾਵਿਤ ਕਰਨ ਵਾਲੀ ਗੱਲ ਆ ਉਸ ਤੋਂ ਬਚਾਉਣ ਲਈ ਪਿੰਡ-ਪਿੰਡ ਐਮਐਲਏ ਸਾਹਿਬ ਦੀਆਂ ਹਦਾਇਤਾਂ ਤੇ ਵਲੰਟੀਅਰ ਵੀਰ ਪਹਿਰਾ ਦੇ ਰਹੇ ਨੇ ਜੀ ਬਿਲਕੁਲ ਵੀ ਕਿਸੇ ਨਾਲ ਧੱਕਾ ਨਹੀਂ ਕੀਤਾ ਜਾਊਗਾ ਅਮਨ ਚੈਨ ਨਾਲ ਜੋ ਵੀ ਚੋਣ ਆ ਹੈਗਾ ਇਹ ਸਾਡੀ ਪੰਚਾਇਤੀ ਚੋਣਾਂ ਦਾ ਇਸੇ ਰੇ ਲਾਇਆ ਜਾਊਗਾ ਜੀ ਧੰਨਵਾਦ ਜੀ ਨਾਮ ਬੀਬੀ ਜੀ ਦਾ ਗੁਰਦੀਪ ਕੌਰ ਹਾਂਜੀ ਵੀਰ ਜੀ ਕਿਹੜਾ ਪਿੰਡਾ ਤੁਹਾਡਾ ਮਕਸੂਦ ਜੜਾ ਪੰਚੀ ਲਈ ਵਰੰਪਨ ਹੈ ਸਰਪੰਚੀ ਲਈ ਪਰਨਾ ਹੈ ਪੰਚੀ ਦੇ ਪਰਨੇ ਪਹਿਲੀ ਵਾਰ ਪਰਨਾ ਹੈ ਹਾਂਜੀ ਪਹਿਲੀ ਵਾਰ ਕਿਸ ਤਰ੍ਹਾਂ ਲੱਗ ਰਿਹਾ ਜੀ ਵਧੀਆ ਮਾਹੌਲ ਲੱਗ ਰਿਹਾ ਵਾਕੀ ਪਤਾ ਨਹੀਂ ਮਾਲਕ ਦੀ ਮਰਜ਼ੀ ਆ ਮਾਹੌਲ ਵੈਸੇ ਮੇਰਾ ਤਾਂ ਵਧੀਆ ਲੱਗਦਾ ਸਪੀਡ ਜ਼ਿਆਦਾ ਇਹਦਾ ਕੀ ਕਹੋਗੇ ਭੀੜ ਤਾਂ ਬਹੁਤ ਜ਼ਿਆਦਾ ਹੈ ਜੀ ਹਾਂ ਭੀੜ ਤੁਸੀਂ ਭਰਾ ਤੇ ਜਾਂ ਪਰੌਣੇ ਆ ਜੀ ਭਰਾ ਤੇ ਕੋਈ ਦਿੱਕਤ ਆਈ ਤੁਹਾਨੂੰ ਨਹੀਂ ਜੀ ਕੋਈ ਦਿੱਕਤ ਨਹੀਂ ਆਈ ਕੀ ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਬੋਟਾ ਪੈਣ ਗਿਆ ਜੇ ਬੋਟਾ ਪੈਣ ਗਿਆ ਅਸੀਂ ਜੋ ਕੰਮ ਕਰਨੇ ਨੇ ਵਧੀਆ ਕਰਾਂਗੇ ਜਿਸ ਤਰ੍ਹਾਂ ਕਿ ਬੋਟਾ ਵਿੱਚ ਨਸ਼ਾ ਪੱਤਾ ਦਾਰੂ ਸਿੱਕਾ ਬੰਦੇ ਨਹੀਂ ਜੀ ਅਸੀਂ ਨਹੀਂ ਬੰਡਣਾ ਹੈਗਾ ਅਸੀਂ ਤਾਂ ਬਾਅਦ ਚ ਪਾਰਟੀ ਕਰਾਂਗੇ ਬੱਸ ਬੋਟਾ ਹਾਂ ਜਿਹੜੇ ਬੁੜੀਆਂ ਵੀ ਸ਼ਰਾਬ ਦੇ ਬੰਦਿਆਂ ਨੇ ਵੀ ਲੈਣੇ ਬੁੜੀਆਂ ਨੇ ਕੀ ਖਾਣਾ ਅਸੀਂ ਤਾਂ ਪਕੌੜਿਆਂ ਦੀ ਸੇਵਾ ਕਰਾਂਗੇ ਮਗਰੋਂ ਠੀਕ ਹੈ ਹਾਂ ਜੀ ਵੀਰ ਜੀ ਕਿਹਨਾ ਜੀ ਆਪਣਾ ਮੈਂ ਰਣੋ ਹਰਦੇਵ ਸਿੰਘ ਗਿੱਲ ਕਿਹੜਾ ਪਿੰਡਾ ਜੀ ਆਪਣਾ ਪਿੰਡ ਮਕਸੂਬੜਾ ਜਿਸ ਤਰ੍ਹਾਂ ਕਿ ਅੱਜ ਪੰਚਾਇਤ ਚੁਣੇਦਿਆਂ ਦੀ ਪੰਚਾਇਤਾਂ ਪੰਚਾਇਤਾਂ ਦੀ ਪਰੰਪਰਾ ਇਜਾਦ ਹੈ ਆਖਰੀ ਦਿਨ ਹੈ ਤੇ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ ਕੀ ਕਹੋਗੇ ਇਹ ਥੋੜੀ ਭੀੜ ਜ਼ਿਆਦਾ ਯਾਰ ਇਹਨਾਂ ਨੂੰ ਹੋਰ ਦੋ ਚਾਰ ਜਨ ਵਧਾਣ ਦੇ ਕੋਰ ਕਰ ਦਿੰਦੇ ਠੀਕ ਠੀਕਾ ਮੈਨੂੰ ਤੁਹਾਨੂੰ ਲੱਗਦਾ ਕਿ ਜਲਦੀ ਵਿੱਚ ਲਿਆ ਗਿਆ ਫੈਸਲਾ ਇਹ ਤਾਂ ਹੈ ਜਲਦੀ ਵਿੱਚ ਲਿਆ ਗਿਆ ਫੈਸਲਾ ਇੱਥੇ ਕੋਈ ਪ੍ਰੋਪਰ ਅਰੇਂਜਮੈਂਟਸ ਨਹੀਂ ਕੀਤੀਆਂ ਗਈਆਂ ਤੇ ਲੋਕਾਂ ਉੱਪਰ ਸੋ ਦਿੱਤਾ ਗਿਆ ਹਾਂ ਹਾਂ ਇਹ ਵੀ ਗੱਲ ਸਹੀ ਹੈ ਤੁਹਾਡੀ ਤੇ ਮਤਲਬ ਫਾਰਮ ਚੋਂ ਭਰੇ ਜਾ ਰਹੇ ਨੇ ਇਸ ਵਿੱਚ ਕੋਈ ਗਵਾਹਾਂ ਦਾ ਕੋਈ ਕਿਸ ਤਰ੍ਹਾਂ ਲੋਕ ਦੱਸ ਰਹੇ ਨੇ ਕਿ ਗਵਾਹ ਮੰਗਵਾਏ ਜਾ ਰਹੇ ਨੇ ਫਾਰਮ ਮੁੜੇ ਜਾ ਰਹੇ ਨੇ ਕਿ ਕੀ ਕਹੋਗੇ ਇਸ ਬਾਰੇ ਕੋਈ ਗਵਾਹ ਗਵਾਹ ਦੇ ਮੁੜੇ ਜਾਂਦੇ ਨੇ ਕੋਈ ਮਾਰੇ ਮੁਟੇ ਸਾਇਨ ਨਿੱਧਰੋਗੇ ਉਹ ਕਰਦੇ ਨੇ ਵਾਪਸ ਕਰ ਦਿੰਦੇ ਨੇ ਕੋਈ ਹੋਰ ਨੋਟਰੀ ਤੋਂ ਫੇਰ ਟੈਸਟ ਕਰਾਓ ਜੀ ਇਹ ਹੋ ਰਿਹਾ ਇਹ ਤੁਹਾਡਾ ਕਹਿਣ ਦਾ ਮਤਲਬ ਫਾਰਮੈਲिटीज ਜਿਆਦਾ ਵਧਾਉਂਦੀਆਂ ਫਾਰਮੈਲिटीज ਅੱਗੇ ਨਾ ਬਹੁਤ ਜਿਆਦਾ ਵਧਾਉਂਦੀਆਂ ਹਾਂਜੀ ਬਰਾਜ ਜੀ ਕਿਹਨਾਂ ਜੀ ਆਪਣਾ ਵੀਰਨਵ ਮਨਜੀਤ ਸਿੰਘ ਆ ਜੀ ਕਿਹੜਾ ਪਿੰਡਾ ਜੀ ਮਕਸੂਦ ਆ ਪਿੰਡਾ ਜੀ ਫਾਰਮ ਭਰਨਾ ਹੈ ਜੀ ਪੰਚੀ ਦੇ ਸਰਪੰਚੀ ਦੇ ਨਹੀਂ ਜੀ ਮੈਂ ਸਰਪੰਚੀ ਦੇ ਫਾਰਮ ਭਰਨਾ ਹੈ ਜੀ ਤੇ ਕੀ ਲੱਗਦਾ ਕਿ ਜੋ ਫਾਰਮ ਨੇ تھے ਥੋੜਾ ਜਿਹਾ ਗੁੰਝਲਦਾਰ ਕਰਤਾ ਪ੍ਰੋਸੈਸ ਪ੍ਰੋਸੈਸ ਬਹੁਤ ਗੁੰਝਲਦਾਰ ਆ ਜੀ ਕਿਉਂਕਿ ਬਹੁਤ ਜ਼ਿਆਦਾ ਰਸ਼ ਹੋ ਗਿਆ ਹਜੂਮ ਆ ਗਿਆ ਲੋਕਾਂ ਦਾ 2 ਤੀਜ ਤਰੀਕ ਦੀ ਛੁੱਟੀ ਆ ਗਈ ਵਰਕਿੰਗ ਡੇ ਹੈ ਨਹੀਂ ਸੀਗਾ ਸਰਕਾਰ ਨੂੰ ਚਾਹੀਦਾ ਸੀਗਾ ਵੀ ਘੱਟੋ ਘੱਟ 3 ਤਰੀਕ ਨੂੰ ਤਾਂ ਓਪਨ ਕਰ ਦੇ ਸਿਰਫ ਅੱਜ ਲਾਸਟ ਡੇਟ ਆ ਜੀ ਇੰਨੇ ਕ ਟਾਈਮ ਦੇ ਵਿੱਚੋਂ ਦੇਖੋ ਵੀ ਤੁਸੀਂ ਆਲੇ-ਦਾਲੇ ਕੈਮਰਾ ਕਰਕੇ ਦਿਖਾਓ ਵੀ ਕਿੰਨਾ ਹਜੂਮ ਉਤਰਿਆ ਪਿਆ ਲੋਕਾਂ ਦਾ ਕਿੰਨੀਆਂ ਕਮੀਆਂ ਮਤਲਬ ਆ ਰਹੀਆਂ ਨੇ ਫਾਰਮਾਂ ਦੇ ਵਿੱਚ ਕੀ ਉੱਥੇ ਜਿਹੜੇ ਟੈਸਟ ਕਰਦੇ ਨੇ ਨੌਟਰੀ ਟੈਸਟ ਕਰਦੇ ਨੇ ਉਹਨਾਂ ਕੋਲ ਇੰਨਾ ਵੀ ਟਾਈਮ ਨਹੀਂ ਮੋਹਰਾਂ ਲਾਉਣੀਆਂ ਭੁੱਲ ਜਾਂਦੇ ਨੇ ਹੁਣ ਮੇਰੀ ਫੋਟੋ ਦੇ ਉੱਪਰ ਮੋਹਰ ਨਹੀਂ ਲੱਗੀ ਤੇ ਉਹਨਾਂ ਨੇ ਵਾਪਸ ਕਰਤਾ ਵੀ ਜਾਓ ਸਵੇਰ ਦੇ ਖੜੇ ਆ ਜੀ ਹੁਣ ਵਾਪਸ ਚੱਲੇ ਆ ਹੁਣ ਪਤਾ ਨਹੀਂ ਕਿੰਨੇ ਟਾਈਮ ਤੱਕ ਵਾਪਸ ਆਵਾਂਗੇ ਲੱਗਦਾ ਵੀ ਇਹ ਜੋ ਆਮ ਆਦਮੀ ਪਾਰਟੀ ਦੇ ਦਾਵਾ ਸੀ ਤੇ ਕਿ ਜਿਹੜਾ ਪ੍ਰੋਸੈਸ ਹੈ ਲੋਕਤੰਤਰ ਦਾ ਥੋੜਾ ਸਿੰਪਲ ਕੀਤਾ ਜਾਊਗਾ ਆਮ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾਦਾਰੀ ਪਾਉਣਗੇ ਚ ਪਾਰਟਿਸਪੇਟ ਕਰਨਗੇ ਤੇ ਪ੍ਰੋਸੈਸ ਗੁੰਝਲਦਾਰ ਕਰ ਦਿੱਤਾ ਗਿਆ ਪ੍ਰੋਸੈਸ ਤਾਂ ਬਹੁਤ ਜ਼ਿਆਦਾ ਗੁੰਝਲਦਾਰ ਕਰਤਾ ਜੀ ਇੰਨੀਆਂ ਫਾਰਮੈਲਟੀਆਂ ਨੇ ਇੰਨੀਆਂ ਤਾਂ ਆਮ ਬੰਦਾ ਵਿਚਾਰਾ ਪੂਰੀ ਨਹੀਂ ਕਰ ਸਕਦਾ ਹੈਗਾ ਹਰ ਚੀਜ਼ ਦੀ ਸਟੇਟਮੈਂਟ ਹੁਣ ਕਿੰਨੇ ਦੇ ਦੋ ਦਿਨ ਬੈਂਕਾਂ ਬੰਦ ਰਹੀਆਂ ਨੇ ਬੈਂਕਾਂ ਦੇ ਸਟੇਟਮੈਂਟਾਂ ਚ ਹੁਣ ਬੈਂਕ ਵਾਲੇ ਸਟੇਟਮੈਂਟ ਨਹੀਂ ਦੇ ਰਹੇ ਉਹ ਕਹਿੰਦੇ ਨੇ ਸਾਡੇ ਪ੍ਰਿੰਟਰ ਬੰਦ ਹੋ ਗਏ ਵੀ ਇੰਨੀਆਂ ਸਟੇਟਮੈਂਟਾਂ ਲੋਕ ਲੈ ਗਏ ਤੇ ਸਾਰਾ ਕੁਝ ਫਾਰਮ ਦੀ ਫਾਰਮੈਲਟੀ ਬਹੁਤ ਜ਼ਿਆਦਾ ਵਧ ਗਈ ਇੰਨੀ ਤਾਂ ਲੋਡ ਨਹੀਂ ਸੀ ਕਿ ਪੰਜ ਐਡਾ ਕੀ ਕਰ ਲੂਗਾ ਵਿਚਾਰਾ ਜਾਂ ਸਰਪੰਚ ਕੀ ਕਰ ਲੂਗਾ ਪਿੰਡ ਦੇ ਵਿੱਚ ਉਹਨਾਂ ਦੇ ਨਾਰਮਲ ਸਿੰਪਲ ਫਾਰਮ ਚਾਹੀਦੇ ਸੀਗੇ ਉਥੇ ਉਹਨਾਂ ਨੂੰ ਭਰੌਂਦੇ ਤੇ ਹਾਂਜੀ ਚੀਮਾ ਪਿੰਡ ਆ ਜੀ ਚੀਮਾ ਪਿੰਡ ਆ ਹਾਂਜੀ ਕਿਹੜੇ ਮਤਲਬ ਤੁਸੀਂ ਪੰਚੀ ਲਈ ਸਰਪੰਚ ਲਈ ਭਾਰੋਤ ਪੰਚੀ ਲਈ ਭਰੇ ਆ ਇਹਨਾਂ ਦੇ ਹੱਕ ਇਹਨਾਂ ਦੇ ਆਚਾਂ ਇਹ ਨਾਲ ਆ ਕੋਈ ਦਿੱਕਤ ਆਈ ਹੋਵੇ ਸੇ ਕੋਈ ਕੋਈ ਦੁੱਖੋ ਨਹੀਂ ਥੀ ਗਿਆ ਉਹਨੀਆਂ ਬੰਦੇ ਹੈਗੇ ਨੇ ਅੱਪੀ ਸੰਭ ਲੈਣੇ ਲੱਗਦਾ ਕਿ ਬੀਬੀਆਂ ਨੂੰ ਸਿਰਫ ਜਿਹੜੇ ਮਤਲਬ ਆਪਣੇ ਮਰਦ ਨੇ ਇਹ ਬੀਬੀਆਂ ਨੂੰ ਖੜਾ ਕਰ ਦਿੰਦੇ ਨੇ ਸਿਰਫ ਖਾਣਾ ਪੂਰਤੀ ਵਾਸਤੇ ਤੇ ਕੰਮ ਖੁਦ ਕਰਦੇ ਨੇ ਨਹੀਂ ਕੋਈ ਕੋਈ ਤਾਂ ਸਲਾਹ ਲੈਣ ਗਈ ਆ ਅਕਸਰ ਨੂੰ ਜਦ ਜ ਖੜਾਇਆ ਕਿ ਸਲਾਹ ਵੀ ਲੈਣੀ ਬੈੜੀਆਂ ਹੀ ਆ ਨਾ ਹਾਂ ਸਲਾਹ ਨਹੀਂ ਸਲਾਹ ਲੈਣੀ ਪਏ ਤੁਹਾਨੂੰ ਲੱਗਦਾ ਕਿ ਬੀਬੀਆਂ ਨੂੰ ਪੂਰਾ ਮੌਕਾ ਦਿੱਤਾ ਜਾਂਦਾ ਹੈ ਕਿ ਤੁਸੀਂ ਪੰਚਾਇਤ ਦੇ ਮੀਟਿੰਗਾਂ ਤੇ ਜਾਓ ਉਹ ਤੇ ਆਪਣੇ ਹੁਣ ਕਹਿੰਦੇ ਨੇ ਕਹੇ ਨੇ ਕਿ ਸਬਦ ਨਹੀਂ ਦੇਖੀ ਜਾਂਦੀ ਕਿੱਥੇ ਘਟਲਾ ਦੇਣ ਸਲਾਹ ਨਾ ਕੋਈ ਵਰਨੀ ਆਪਾਂ ਨਹੀਂ ਕੁਝ ਕਹਿੰਦੇ ਇਸ ਮਾਮਲੇ 'ਚ नहीं पहली बारी पहली बारी पहली बारी पची जहाँगीर खड़े हो मैं बड़ा लेकिन उसको में वहाँ कहाँ जाता है इधर भैया अभी नहीं चुप चुप लोग सामे आ जाएगा उन्होंने ਭਾਈ ਜੀ ਭਰ ਰਹੇ ਨੇ ਫਾਰਮ ਹਾਂ ਜੀ ਧੰਨਾਂ ਨੰਬਰ ਲੱਕੀਆਂ ਹੋਈਆਂ ਨੇ ਚੋਨਾ ਦਾ ਫਾਰਮ ਪਉਂਦਾ ਸੀ ਜਨ ਤੇ ਤੇ ਟਾਈਮ ਬਹੁਤ ਘੱਟ ਹੈ ਜੀ ਤੇ ਕੁਝ ਇਹਨਾਂ ਨੇ ਹਲ ਜਾਣ ਪਾਈ ਆ ਬਈ ਡਬਲ ਮੈਂਬਰ ਲੈ ਕੇ ਆਓ ਜਿੰਨੇ ਕਵਰਿੰਗ ਵਾਲੇ ਨੇ ਉਹਨਾਂ ਨੂੰ ਨਾਲ ਲੈ ਕੇ ਆਓ ਉਰੇ ਆਏ ਤੇ ਦੱਸਦੇ ਨੇ ਨਹੀਂ ਬੰਦਾ ਪਿੰਡੋਂ ਲੈ ਕੇ ਉਹਨਾਂ ਕਰਕੇ ਇਕੱਠ ਹੋ ਗਿਆ ਹੁਣ ਕਹੀ ਜਾਂਦੇ ਨੇ ਰਹਿਣ ਦੋ ਨਹੀਂ ਪਹਿਲਾਂ ਕੋਈ ਹਦਾਇਤਾਂ ਲਿਖਿਆ ਨਹੀਂ ਹੋਈ ਉਸੇ ਇਸ ਤਰ੍ਹਾਂ ਨਹੀਂ ਲਿਖਿਆ ਨਹੀਂ ਹੋਈਆਂ ਕੋਈ ਪਹਿਲਾਂ ਹਦਾਇਤ ਨਹੀਂ ਲਿਖੀ ਹੋਈ ਵੀ ਕਵਰਿੰਗ ਵਾਲਿਆਂ ਨੇ ਲੈ ਕੇ ਆਉਣੇ ਨੇ ਜਾਂ ਫਲਾਨਾ ਉਹ ਕਰਨਾ ਉਹ ਚ ਕੋਈ ਨਹੀਂ ਧੀ ਬਾਕੀ ਮੈਂ ਤਾਂ ਭੈਣ ਭਾਈ ਨੂੰ ਕਹਿਣਾ ਸਾਰੇ ਪਿਆਰ ਨਾਲ ਇਲੈਕਸ਼ਨ ਲੜੋ ਕੋਈ ਇੱਥੇ ਆਪਾਂ ਨੇ ਇਹ ਇਲੈਕਸ਼ਨ 15 ਦਿਨਾਂ Êਦੋਂ ਬਾਅਦ ਫਿਰ ਆਪਾਂ ਨੇ ਇੱਥੇ ਹੀ ਰਹਿਣਾ ਬੇਨਤੀ ਆ ਸਾਰੇ ਭੈਣਾਂ ਭਾਈਆਂ ਨੂੰ ਵੀ ਪਿਆਰ ਨਾਲ ਰਹੋ ਪਿਆਰ ਨਾਲ ਬੇਨਤੀ ਮਨਜੂਰ ਹਾਂਜੀ ਸ਼ਾਨਵਜ ਖਾਨ ਆ ਜੀ ਮੇਰਾ ਪਿੰਡ ਜਰਗਾ ਜੀ ਪਹਿਲਾਂ ਤੁਹਾਡਾ ਧੰਨਵਾਦ ਜੀ ਤੁਹਾਡਾ ਚੈਨਲ ਵਾਲੇ ਵੀਰਾਂ ਦਾ ਜੋ ਸਾਰੀ ਗਤੀਵਿਧੀ ਦਿਖਾ ਰਹੇ ਹੋ ਪੰਜਾਬੀਆਂ ਨੂੰ ਐਨਆਰਆਈ ਭਰਾਵਾਂ ਨੂੰ ਤੁਹਾਡਾ ਦਿਲ ਦੀਆਂ ਕਰਾਈਆਂ ਦਾ ਧੰਨਵਾਦ ਆ ਜੀ ਨਾਲ ਹੀ ਮੈਂ ਤਾਂ ਇਹ ਵੀ ਬੇਨਤੀ ਕਰੂੰਗਾ ਵੀ ਦੇਖੋ ਇਹ ਤਾਂ 5 ਸਾਲ ਦਾ ਦੌਰ ਹੁੰਦਾ ਦੁਬਾਰਾ ਫੇਰ ਆ ਜਾਂਦਾ ਭਾਈ ਚੜ੍ਹ ਕੇ ਸਾਂਝ ਬਣਾ ਕੇ ਰੱਖੀ ਆਪਾਂ ਆਪਣੇ ਤੋਂ ਵੱਡੇ ਦੀ ਇੱਜ਼ਤ ਕਰੋ ਜਿੱਥੋਂ ਕੋਈ ਤੁਹਾਨੂੰ ਲੱਗਦਾ ਵੀ ਇਹ ਭਾਈ ਆਪਣੇ ਕਹੇ ਤੇ ਵਾਪਸ ਲੈ ਲੂਗਾ ਕਾਗਜ਼ ਵਾਪਸ ਲਵੋ ਭਾਈ ਚਾਰਕ ਸਾਂਝਾ ਬਣਾ ਕੇ ਰੱਖੋ ਕਿਉਂਕਿ ਇਹ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਨੇ ਸਰਪੰਚੀ ਪੰਚ ਦੀਆਂ ਐਸੀ ਲੜਾਈ ਕਰਾ ਦਿੰਦੀਆਂ ਨੇ ਵੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਰਹਿੰਦੀ ਹੈ ਜੀ ਫਿਰ ਕਿਤੇ ਨਾ ਕਿਤੇ ਆਉਣ ਵਾਲੀਆਂ ਨਸਲਾਂ ਤੱਕ ਰਹਿੰਦੀ ਹੈ ਮੇਰੀ ਤਾਂ ਹੀ ਬੇਨਤੀ ਆ ਦੇਖੋ ਸਰਕਾਰਾਂ ਵੀ ਪਿੰਡਾਂ ਨਾਲ ਹੀ ਹੁੰਦੀਆਂ ਨੇ ਪਿੰਡ ਨੂੰ ਵੀ ਪਿੰਡ ਨਾਲ ਹੀ ਰਹਿਣਾ ਚਾਹੀਦਾ ਮੇਰੀ ਹੱਥ ਜੋੜ ਕੇ ਇਹੀ ਗੁਜਾਰਸ਼ਾ ਬੇਨਤੀ ਆ ਵੀ ਤੁਸੀਂ ਆਪਣੇ ਨਗਰ ਦੇ ਨਾਲ ਆਪਣੇ ਭਾਈਚਾਰਕ ਸਾਂਝ ਬਣਾ ਕੇ ਰੱਖੋ ਕੁਝ ਸ਼ਰਾਰਤੀ ਅੰਸਰ ਵਿੱਚ ਵੜ ਕੇ ਉਂਗਲਾਂ ਲਾ ਕੇ ਕੰਮ ਕਰਾਉਂਦੇ ਨੇ ਵੀਰ ਆਪ ਉਹੀ ਉਹੀ ਕੌਲੀ ਦੇ ਵਿੱਚ ਚਮਚਿਆਂ ਨਾਲ ਛੱਡਦੇ ਹੁੰਦੇ ਨੇ ਮੇਰੀ ਹੱਥ ਜੋੜ ਕੇ ਬੇਨਤੀ ਆ ਚਮਚਿਆਂ ਦੇ ਪਿੱਛੇ ਲੱਗ ਕੇ ਆਪਣੀਆਂ ਭਾਈਚਾਰਕ ਸਾਂਝਾਂ ਦਾ ਤੋਰੋ ਨਹੀਂ ਦੇਖੋ ਆਮ ਆਦਮੀ ਵਾਲੀ ਪਾਰਟੀ ਜਿਹੜੀ ਆਮ ਆਦਮੀ ਤਾਂ ਗੱਲੇ ਕੋਈ ਨਹੀਂ ਹੈ ਠੀਕਾ ਨਹੀਂ ਮੈਂ 2014 ਦੇ ਵਿੱਚ ਇਹਨਾਂ ਨਾਲ ਮਤਲਬ ਪਹਿਲੇ ਜੁੜਿਆ ਹੋਇਆ ਸੀਗਾ 2014 ਦੇ ਵਿੱਚ ਤੇ ਜਦ ਗੱਲ ਤਾਂ ਆਮ ਆਦਮੀ ਨੂੰ ਸੀ ਵੀ ਆਮ ਆਦਮੀ ਭਾਈ ਮੂਹਰੇ ਆਊਗਾ ਅੱਗੇ ਆਊਗਾ ਇਹਨਾਂ ਨੇ ਆਮ ਆਦਮੀ ਅੜ ਜਾਤਾ ਐਨਾ ਤੁਸੀਂ ਹੁਣੇ ਫਾਰਮ ਪਰ ਚੁੱਕੇ ਆ ਬਾ ਫਾਰਮ ਅਜੇ ਤਾਂ ਪਤਾ ਨਹੀਂ ਕੋਈ ਉਧਰ ਹਜੇ ਖਬਰ ਜਾਈ ਤੇ ਹੋ ਜਾਣੇ ਹੈ ਹਜੇ ਵੀ ਨਹੀਂ ਪਤਾ ਹੈਗਾ ਤੁਸੀਂ ਕੰਮ ਕੀ ਕਰਦੇ ਹੋ ਮੈਂ ਪਲੰਬਰ ਦਾ ਕੰਮ ਕਰ ਰਹਾਂ ਹਾਂ ਤੁਸੀਂ ਮੈਨੂੰ ਤਾ ਲੱਗਿਆ ਤੁਸੀਂ ਗਾਉਣ ਦਾ ਵੀ ਸ਼ੌਕ ਰੱਖਦੇ ਹੋ ਹਾਂਜੀ ਰੱਖਦੇ ਹਾਂ ਜੀ ਸਿੰਗਰ ਹਾਂ ਸਨੋਕ ਵਾਲਾ ਵੀ ਦਰਸਤ ਗਾਣਾ ਰਹੀ ਆ ਜਦਿਆ ਰੇ ਫਾਰਮ ਮੈਨੂੰ ਪਹਿਲੇ ਸੁਣਾ ਦੇ ਫਿਰ ਗਾਣਾ ਗਾਣਾ ਦਾ ਤੁਸੀਂ ਸੁਣਾ ਦੇ ਗਾਣਾ ਤਾਂ ਤੁਸੀਂ ਗੱਲ ਆਪਾਂ ਜੇ ਕਰੀਏ ਮਤਲਬ ਜਿਵੇਂ ਕਹ diel je بھارت ਦੇਸ਼ ہمارا ਹੈ ਇਹ ਬੇਈਮਾਨੋਂ ਦਾ ਮਾਰਾ ਹੈ ਜੇ بھارت ਦੇਸ਼ ہمارا ਹੈ ਜੇ ਬੇਈਮਾਨੋਂ ਦਾ ਮਾਰਾ ਹੈ ਇੱਥੇ ਲੀਡਰ ਕਰਦੇ ਲੁੱਟ ਬੜੀ ਜਨਤਾ ਤੇ ਪੈਂਦੀ ਕੁੱਟ ਬੜੀ ਅੰਨੀ ਪੀੜੀ ਕੁੱਤੇ ਚੱਟਦੇ ਨੇ ਨਾ ਕਿਸੇ ਨੂੰ ਕੋਈ ਕਿਨਾਰਾ ਹੈ ਇਹ ਭਾਰਤ ਦੇਸ਼ ہمارا ਹੈ ਇਹ ਬੇਈਮਾਨੋਂ ਦਾ ਮਾਰਾ ਹੈ ਇਹ ਬੇਈਮਾਨੋਂ ਦਾ ਮਾਰਾ ਹੈ ਇੱਥੇ ਰੱਜੇ ਨੂੰ ਹੋਰ ਰਜਾਉਂਦੇ ਨੇ ਭੁੱਖੇ ਨੂੰ ਫਾਹੇ ਲਾਉਂਦੇ ਨੇ ਇੱਥੇ ਰੱਜੇ ਨੂੰ ਹੋਰ ਰਂ ਜਾਂਦੇ ਨੇ ਭੁੱਖੇ ਨੂੰ ਫਾਹੇ ਲਾਉਂਦੇ ਨੇ ਅੰਨੇ ਪੀੜੇ ਕੁੱਤੇ ਚੱਟਦੇ ਨੇ ਨਾ ਕਿਸੇ ਨੂੰ ਕੋਈ ਕਿਨਾਰਾ ਹੈ ਇਹ ਭਾਰਤ ਦੇਸ਼ ہمارا ਹੈ ਇਹ ਬੇਈਮਾਨੋਆਂ ਦਾ ਮਾਰਾ ਹੈ ਇਹ ਬੇਈਮਾਨੋਆਂ ਦਾ ਮਾਰਾ ਹੈ ਬਲਬੀਰ ਕਹੇ ਨਾ ਹੁਣ ਸੋਣਾ ਏ ਸੁੱਤਾ ਜਰਗਿਆ ਦੇਸ਼ ਜਗਾਉਣਾ ਏ ਬਲਬੀਰ ਕਹੇ ਨਾ ਹੁਣ ਸੋਣਾ ਏ ਸੁੱਤਾ ਜਰਗਿਆ ਦੇਸ਼ ਜਗਾਉਣਾ ਏ ਇਹ ਗੰਨਮੰਦ ਸਭ ਚੱਕ ਦੇਣਾ ਲਾ ਕੇ ਇਨਕਲਾਬ ਦਾ ਨਾਰਾ ਹੈ ਇਹ ਵਹਾਰ ਦੇਵ ਸਹਾਰਾ ਹੈ ਇਹ ਬੇਈਮਾਨੋ ਦਾ ਮਾਰਾ ਹੈ ਇਹ ਬੇਈਮਾਨੋ ਦਾ ਮਾਰਾ ਹੈ ਭਾਈ ਜੀ ਇਹ ਸੱਚਾ ਬਿਲਕੁਲ ਇਹ ਕੋਈ ਕੋਈ ਦੋਰੇ ਵਾਲੀ ਗੱਲ ਨਹੀਂ ਤੁਸੀਂ ਆਪ ਸਿਆਣੇ ਸਾਮੀਦਾਰੋਂ ਠੀਕ ਹੈ ਨਹੀਂ ਇੱਥੇ ਜਿਹੜਾ ਆਮ ਆਦਮੀ ਆ ਨਾ ਇਹਦਾ ਤਾਂ ਮਤਲਬ ਕੋਈ ਕੁਝ ਵੀ ਨਹੀਂ ਕੋਈ ਇੱਥੇ ਮਜ਼ਦੂਰ ਗ੍ਰਾਮੀ ਮਜ਼ਦੂਰ ਆ ਮਜਦੂਰੀ ਦਾ ਕੋਈ ਬੁੱਕ ਤਾਂ ਨਹੀਂ ਹੈਗੀ ਇੱਥੇ ਆਮ ਆਦਮੀ ਦੇ ਨਾਂ ਦੇ ਉੱਪਰ ਸਿਰਫ ਸਿਆਸਤ ਕੀਤੀ ਜਾਂਦੀ ਹੈ ਸਿਆਸੀ ਰੋਸੀਆਂ ਸੇ ਕੀਏ ਜਾਂਦੀਆਂ ਨੇ ਬਿਲਕੁਲ ਬਿਲਕੁਲ ਆਮ ਆਦਮੀ ਦੇ ਹੱਕਾਂ ਦੀ ਗੱਲ ਆਉਂਦੀ ਹੈ ਆਮ ਆਦਮੀ ਦੀ ਗੱਲ ਛੋੜੋ ਜੀ ਹੁਣ ਮੈਂ ਆਦਮ ਆਮ ਆਦਮੀ ਦੇ ਵਿੱਚ ਕੀ ਮੈਂ ਕਹਿੰਦਾ ਤੂੰ ਦੇਸ਼ਦ్రోਹੀ ਦੇਸ਼ ਤੋਂ ਕੱਢੋ ਫੜ-ਫੜ ਕੇ ਝਾੜੂ ਨਾਲ ਵੜੋ ਇਹਨਾਂ ਨੂੰ ਝਾੜੂਏ ਜ਼ੋਰਾਂ ਵਿੱਚ ਫੜਾਤਾ ਝਾੜੂਏ ਗਦਾਰਾਂ ਨੂੰ ਫੜਾਤਾ ਕੀ ਕਰੂ ਬੰਦਾ ਉਹੀ ਕੁਛ ਜਿਹੜਾ ਕੁਛ ਪਹਿਲਾਂ ਸੀਗਾ ਉਹ ਉਦੋਂ ਵੱਧ ਗਿਆ ਸਮਾਂ ਤੇ ਘਟਣਾ ਤਾਂ ਕੀ ਸੀਗਾ ਉਦੋਂ ਵੀ ਉੱਪਰ ਦੀ ਚੱਲੇਗਾ ਕੰਮ ਠੀਕ ਹੈ ਨਹੀਂ ਇਹਦਾ ਜਨਦੀ ਬਹੁਤ ਜਨਦੀ ਮੁਸ਼ਕਲ ਹੋਇਆ ਗੱਲ ਬਾਕੀ ਦੇਖੀਓ ਰੱਬ ਰੱਖਾ ਧੰਨਵਾਦ ਚਲ